ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਭੁੱਚੋ ਵਾਲੇ ਸਾਧ ਬਾਰੇ ਗੱਲਬਾਤ ਕਰਾਂਗੇ, ਜਿਹੜੀਆਂ ਇਸ ਸਾਧ ਨੇ ਗੁਰਮਤਿ ਦੇ ਉਲਟ ਕੁਰੀਤੀਆਂ ਕੀਤੀਆਂ, ਕਰਤੂਤਾਂ ਕੀਤੀਆਂ ਤੇ ਹੁਣੇ ਹੀ ਇਹਨੇ ਗੁਰੂ ਸਾਹਿਬ ਜੀ ਦਾ ਨਿਰਾਦਰ ਕੀਤਾ। ਗੁਰੂ ਸਾਹਿਬ ਜੀ ਦੇ ਕੋਲ ਕੁਰਸੀ ਦੇ ਉੱਪਰ ਬੈਠਾ ਹੋਇਆ ਆ, ਇਹ ਗੁਰੂ ਸਾਹਿਬ ਜੀ ਦਾ ਇਹਨੇ ਜਿਹੜਾ ਨਿਰਾਦਰ ਕੀਤਾ, ਇਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਇਸ ਬੇਵਕੂਫ ਬੰਦੇ ਨੇ ਸੰਤ ਗਿਆਨੀ ਜਰਨੈਲ ਸਿੰਘ ਜੀ ਦੀ ਵਿਰੋਧਤਾ ਕੀਤੀ ਸੀ ਸਟੇਜ ਤੋਂ, ਤੇ ਅਖੰਡ ਕੀਰਤਨੀ ਜਥੇ ਦੇ ਜਿਹੜੇ ਸਿੰਘ ਸ਼ਹੀਦ ਹੋਏ ਸਨ ਨਿਰੰਕਾਰੀ ਕਾਂਡ ਵੇਲੇ, ਉਹਨਾਂ ਦੀ ਵੀ ਇਹਨੇ ਵਿਰੋਧਤਾ ਕੀਤੀ। ਗੁਰਮਤਿ ਦੇ ਵਿਰੁੱਧ ਇਸ ਬੰਦੇ ਦੀਆਂ ਬੜੀਆਂ ਕਰਤੂਤਾਂ ਆ, ਉਹ ਤੁਹਾਨੂੰ ਆਪਾਂ ਸਾਰਾ ਕੁਝ Video ਦੇ ਵਿੱਚ ਦਿਖਾਵਾਂਗੇ, ਨਾਲ ਜਿੰਨਾ ਵੀ ਹੋ ਸਕਿਆ ਇਹਦੇ ਜਵਾਬ ਵੀ ਦਵਾਂਗੇ। ਤੇ ਆਪ ਜੀ ਆਹ ਪਹਿਲਾਂ Video ਦੇਖੋ।
ਕੋਈ Video ਚੱਲ ਰਹੀ ਹੈ, ਉਹਦੇ ਵਿੱਚ ਕੁਰਸੀ ਤੇ ਬੈਠੇ ਹਾਂ ਅਸੀਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੱਜੇ ਹੱਥ ਕੁਰਸੀ ਤੇ ਬੈਠੇ ਹੋਏ ਸ੍ਰੀ ਮਹਾਰਾਜ ਪਾਲਕੀ ਸਾਹਿਬ ਦੇ ਵਿੱਚ ਨੇ। ਉਹ ਕਿਸੇ ਨੇ Video ਬਹੁਤ ਪਾਈ ਤੇ ਬੜੀ ਘੁਮਾਈ ਕਿ ਸਿੱਖ ਜਥੇਦਾਰ ਵੇਖਦੇ ਕਿਉਂ ਨਹੀਂ, ਇਹ ਕਿੱਡੀ ਘੋਰ ਬੇਅਦਬੀ ਕਰ ਰਹੇ ਆ ਕੁਰਸੀ ਤੇ ਬੈਠ ਕੇ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ। ਉਹ ਕਹਿੰਦੇ ਜੀ ਕੁਰਸੀ ਤੇ ਬੈਠੇ ਆ, ਵੇਖਦੇ ਕਿਉਂ ਨਹੀਂ ਸਾਰੇ? ਪਹਿਲੀ ਗੱਲ ਤਾਂ ਜਦੋਂ ਗੁਰੂ ਗ੍ਰੰਥ ਸਾਹਿਬ ਦਾ ਆਸਣ ਲਾਇਆ ਜਾਂਦਾ ਨਾ, ਲਿਆਉਣਾ ਹੋਵੇ, ਗੱਦਾ ਵਿਛਾਇਆ ਜਾਂਦਾ ਹੈ। ਇੱਕ ਗੱਦਾ ਗੁਰੂ ਗ੍ਰੰਥ ਸਾਹਿਬ ਵਾਸਤੇ ਵਿਛਾਇਆ ਜਾਂਦਾ, ਉੱਤੇ ਮਹਾਰਾਜ ਦਾ ਪ੍ਰਕਾਸ਼। ਦੂਜਾ ਗੱਦਾ ਗੁਰੂ ਦੇ ਕੀਰਤਨੀਆਂ ਵਾਸਤੇ ਵਿਛਾਇਆ ਵੀ ਇੱਧਰ Kirtan ਕਰਨ ਵਾਲੇ ਬੈਠਣ, ਬਰਾਬਰ ਹੋ ਗਿਆ ਨਾ। ਇੱਕ ਤਖਤ ਪੋਸ਼ ਲੱਗਦਾ ਵੀ ਇਹਦੇ ਤੇ ਪਾਲਕੀ ਜਾਂ ਪੀੜ੍ਹਾ ਰੱਖ ਕੇ ਪ੍ਰਕਾਸ਼ ਕੀਤਾ ਜਾਣਾ। ਇੱਕ ਤਖਤ ਪੋਸ਼ ਲੱਗਦਾ ਜਿੱਥੇ ਜਿਸ ਤਖਤ ਦੇ ਉੱਤੇ ਕੀਰਤਨੀਏ Kirtan ਕਰ, ਕਥਾਵਾਚਕ ਇਕੱਲਾ ਬੈਠਾ Katha ਵੀ ਕਰ ਸਕਦਾ, ਤਖਤ ਦੇ ਉੱਤੇ ਬੈਠਾ Katha ਵਾਲਾ Katha ਕਰ ਸਕਦਾ ਏ। ਕੁਰਸੀ ਵੱਡੀ ਏ ਕਿ ਤਖਤ?
ਇਹ ਬੰਦੇ ਦੀ ਕਰਤੂਤ ਵੇਖੋ, ਇੱਕ ਤਾਂ ਇਹਨੇ ਗੁਰੂ ਸਾਹਿਬ ਜੀ ਦਾ ਨਿਰਾਦਰ ਕੀਤਾ, ਉੱਤੋਂ ਮਾਫੀ ਮੰਗਣ ਦੀ ਬਜਾਏ ਸਪਸ਼ਟੀਕਰਨ ਦੇ ਰਿਹਾ ਕਿ ਕੀਰਤਨੀਏ ਵੀ ਤਾਂ ਤਖਤ ਤੇ ਬੈਠ ਕੇ Kirtan ਕਰਦੇ ਆ ਤੇ ਕਥਾਵਾਚਕ ਵੀ ਇਕੱਲਾ ਬੈਠ ਕੇ ਤਖਤ ਪੋਸ਼ ਦੇ ਉੱਪਰ Katha ਕਰਦਾ, ਤਖਤ ਵੱਡਾ ਕਿ ਕੁਰਸੀ ਵੱਡੀ। ਇਸ ਬੇਸਮਝ ਨੂੰ, ਬੇਵਕੂਫ ਨੂੰ ਇਹੀ ਨਹੀਂ ਪਤਾ ਕਿ Gurbani ਦੇ ਸਤਿਕਾਰ ਵਾਸਤੇ ਕੁਝ ਕੀਤਾ ਜਾਂਦਾ ਆ। ਜਦੋਂ ਭਾਈ ਗੋਪਾਲਾ ਜੀ ਨੇ ਛੇਵੇਂ ਪਾਤਸ਼ਾਹ ਮਹਾਰਾਜ ਜੀ ਨੂੰ ਜਪਜੀ ਸਾਹਿਬ ਦਾ ਪਾਠ ਸੁਣਾਇਆ ਸੀ, ਉਸ ਵੇਲੇ ਮਹਾਰਾਜ ਸਾਹਿਬ ਜੀ ਆਪ ਨੀਵੀਂ ਥਾਂ ਤੇ ਬੈਠੇ ਸਨ ਜਿੱਥੇ ਸੰਗਤ ਬੈਠੀ ਆ, ਤੇ ਭਾਈ ਗੋਪਾਲਾ ਜੀ ਨੂੰ ਆਪਣੇ ਤੋਂ ਉੱਚੀ ਜਗ੍ਹਾ ਤੇ ਬਿਠਾਇਆ ਸੀ Gurbani ਦੇ ਸਤਿਕਾਰ ਵਾਸਤੇ, ਕਿਉਂਕਿ Gurbani ਨੂੰ ਅਸੀਂ ਕਿਸੇ ਤੋਂ ਨੀਵੇਂ ਬੈਠ ਕੇ ਨਹੀਂ ਪੜ੍ਹ ਸਕਦੇ। ਤੇ ਇਹ ਬੰਦਾ Gurbani ਦਾ Kirtan ਤਾਂ ਥੱਲੇ ਹੋ ਰਿਹਾ ਹੁੰਦਾ ਤੇ ਆਪ ਕੋਲ ਉਹਨਾਂ ਦੇ ਕੁਰਸੀ ਤੇ ਚੜ੍ਹ ਕੇ ਬੈਠਾ ਹੁੰਦਾ ਆ। ਹੁਣ ਇਹਦੀਆਂ ਅੱਗੇ ਵੀ ਸੁਣੋ। ਤੇ ਨਾਲੇ ਦੂਜੀ ਗੱਲ, ਇਹ ਹੁਣ ਕਿਵੇਂ ਚੌਂਕੜੀ ਵੱਜ ਗਈ ਆ? ਜਿਹੜੇ ਸਪਸ਼ਟੀਕਰਨ ਦੇਣ ਡਿਆ, ਚੌਂਕੜੀ ਮਾਰ ਕੇ ਦੇਣ ਡਿਆ ਜੇ ਸਟੇਜ ਦੇ ਉੱਪਰ ਬੈਠਾ ਹੋਇਆ। ਆਹ ਦੇਖੋ ਜੀ, ਇਹ ਖੰਡੇ ਦੇ ਨਾਲ ਕੇਕ ਕੱਟ ਰਿਹਾ। ਇਹ ਸ਼ਸਤਰ ਨੇ ਸਾਡੇ, ਕਿੰਨਾ ਸਤਿਕਾਰ ਕਰਨਾ ਚਾਹੀਦਾ ਸ਼ਸਤਰਾਂ ਦਾ, ਇਸ ਨੂੰ ਹਲੇ ਤੱਕ ਇਹੀ ਨਹੀਂ ਪਤਾ। ਤੇ ਦੂਸਰਾ ਵੇਖੋ ਇਹ ਕੀ ਕਰਨ ਡਿਆ ਸੰਗਤ ਦੇ ਵਿੱਚ। ਲਓ ਜੀ, ਆਹ ਕਰਤੂਤਾਂ ਦੇ ਮਾਲਕ ਨੇ ਇਹ। ਕਿਹੜੀ ਭਗਤੀ ਹੈ, ਕਿਹੜੀ ਬੰਦਗੀ, ਮੈਨੂੰ ਦੱਸੋ।
ਆਹ ਹੁਣ ਇਹਦੇ ਗੀਤ ਵੀ ਸੁਣੋ ਸਟੇਜ ਤੋਂ। ਇਹ ਕਿਹੜੀ ਭਗਤੀ ਦੇ ਗੀਤ ਨੇ, ਕਿਹੜੇ ਪਰਮੇਸ਼ਰ ਦੇ ਨਾਲ ਜੋੜਨ ਵਾਲੇ ਗੀਤ ਆ ਇਹ ਗੀਤ ਜਿਹੜੇ, ਤੁਸੀਂ ਧਿਆਨ ਦੇ ਨਾਲ ਸੁਣੋ ਹੁਣ।
ਗੜਵਾਲੇ ਦੇ ਚਾਂਦੀ ਦਾ ਹੋ ਲੱਕ ਹਿੱਲੇ ਮਜਾਜਣ ਜਾਂਦੀ, ਜੇ ਮੁੰਡਿਆ ਤੂੰ ਸਾਡੀ ਤੋਰ ਹੈ ਵੇਖਣੀ, ਜੇ ਮੁੰਡਿਆ ਤੂੰ ਸਾਡੀ ਤੋਰ ਹੈ ਵੇਖਣੀ, ਗੜਵਾਲੇ ਦੇ ਚਾਂਦੀ ਦਾ ਹੋ ਲੱਕ ਹਿੱਲੇ ਮਜਾਜਣ। ਇਹ ਫਿਰ ਇਹ ਗੀਤ ਮੇਰਾ ਬੜਾ ਪ੍ਰੋਮਿਸ ਕੀ ਕਹਿੰਦੇ ਹੁੰਦੇ ਆ,
ਪ੍ਰੋਮਿਸ ਨਹੀਂ ਬੇਵਕੂਫ ਆ ਕਹਿੰਦਾ, ਮੇਰਾ ਬਹੁਤ ਫੇਵਰੇਟ ਗੀਤ ਆ ਕਹਿੰਦਾ ਇਹ ਮੇਰਾ।
ਆ ਆ ਤੇ ਹੁਣ ਸਾਡਾ ਫਿਰ ਲੱਕ ਹਿਲਦਾ ਮਜਾਜਣ ਜਾਂਦੀ ਦਾ।
ਆਹ ਵਿਆਹ ਵਾਲੀ ਕਰਤੂਤ ਵੀ ਸੁਣ ਲਓ ਹੁਣ।
ਸੁਪਨੇ ਦੇ ਵਿੱਚ ਮੇਰਾ ਕੰਮ ਵਿਆਹ ਵਾਲਾ ਸ਼ੁਰੂ ਹੋ ਗਿਆ ਅੱਜ। ਮੈਂ ਕਿਹਾ ਵੀ ਮੈਂ ਸੱਠ ਸਾਲ ਦਾ, ਅੱਗੇ ਕੁੜੀ ਦੀ ਤਿਆਰੀ ਵਿਆਹ ਦੀ। ਮੈਂ ਕਿਹਾ ਮੈਂ ਕਰਾਂਗਾ ਕੀ, ਮੈਂ ਤਾਂ ਖੁਸ਼ ਹੋਣੀ ਨਹੀਂ ਮੇਰੇ ਕੋਲ।
ਭੇਡਾਂ ਸਭ ਹੱਸਣ ਡਈਆਂ, ਕਿਸੇ ਨੂੰ ਇਸ ਚੀਜ਼ ਦਾ ਦੁੱਖ ਨਹੀਂ ਆ ਵੀ ਸਟੇਜ ਤੋਂ ਇਹ ਗੱਲਾਂ ਕਰੀਦੀਆਂ।
ਸੱਠ ਸਾਲ ਦੇ ਹੋ ਗਏ Sadh, ਘਰ ਨੂੰ ਖੁਸ਼ ਕਿਵੇਂ ਕਰਾਂਗੇ? ਪਹਿਲੀ ਰਾਤ ਹੀ ਪੰਗੇ ਖੜੇ ਹੋ ਜਾਂਦੇ ਆ। ਮੈਂ ਕੋਠੀ ਤੋਂ ਕੀ ਲੈਣਾ, ਮੈਂ ਤੇਰੀ ਵੱਡੀ ਕਾਰ ਤੋਂ ਕੀ ਲੈਣਾ, ਮੈਨੂੰ ਗਹਿਣੇ ਨਾਲ ਭਰਦਾ ਹੀ ਮੈਂ ਕੀ ਲੈਣਾ, ਮੈਂ ਤੇਰੀ ਵੱਡੀ ਕਾਰ ਤੋਂ ਕੀ ਲੈਣਾ ਆ, ਮੈਨੂੰ ਗਹਿਣੇ ਨਾਲ ਭਰਦਾ ਹੀ ਮੈਂ ਕੀ ਲੈਣਾ, ਤੂੰ ਮੇਰੇ ਕੰਮ ਦਾ ਹੀ ਨਹੀਂ।
ਆਹ ਇਹਦੀ ਕਰਤੂਤ ਆ। ਲਓ ਜੀ, ਆਹ ਹੁਣ ਇਹਨੇ ਚੂੜੀਆਂ ਦਾ ਲੰਗਰ ਲਾਇਆ ਸੀ ਸਾਉਣ ਦੇ ਮਹੀਨੇ 'ਚ।
ਹਾਂਜੀ ਬਾਬਾ ਜੀ,
ਸਾਵਣ ਦੇ ਮਹੀਨੇ ਦੀਆਂ ਤੀਆਂ
ਜੀ,
ਇਹ ਭੁੱਚੋ ਵਾਲੀਆਂ ਕੁੜੀਆਂ ਵਾਸਤੇ
ਜੀ।
ਕੁਝ ਨਹੀਂ ਹੋ ਸਕਦਾ ਇਹਦਾ, ਇਹ ਝੁੱਡੂ ਹੀ ਆ।
ਜਿਹੜਾ ਪੁਰਾਣਾ ਅਮ, ਸੱਭਿਆਚਾਰ ਸੀ ਅਲੋਪ ਹੋ ਰਿਹਾ ਸੀਗਾ ਚੂੜੀਆਂ ਦਾ, ਉਹ ਅੱਜ ਬਾਬਾ ਜੀ ਵੱਲੋਂ ਚੂੜੀਆਂ ਦਾ ਲੰਗਰ ਲਾਇਆ ਹੋਇਆ ਆਉਣ ਵਾਲੇ ਸਾਉਣ ਮਹੀਨੇ ਦਾ ਤੀਆਂ ਦਾ ਕਰਕੇ।
ਸ਼ਾਬਾਸ਼ ਸ਼ੇਰੋ, ਖਿੱਚ ਕੇ ਰੱਖੋ ਕੰਮ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਾਡੇ ਅੱਜ ਰੂਮੀ ਵਾਲੇ ਬਾਬਾ ਜੀ ਸੁਖਦੇਵ ਸਿੰਘ ਜੀ, ਜਿਨ੍ਹਾਂ ਨੇ ਬਹੁਤ ਵਧੀਆ ਪ੍ਰੋਗਰਾਮ ਰੱਖਿਆ ਲੜਕੀਆਂ ਵਾਸਤੇ ਤੇ ਨਵੇਂ ਨਵੇਂ ਰੰਗਾਂ ਦੀਆਂ ਚੂੜੀਆਂ ਦਾ ਲੰਗਰ ਲਾ ਰਹੇ ਆ ਜੀ। ਪੁਰਾਣਾ ਸੱਭਿਆਚਾਰ ਪ੍ਰੋਗਰਾਮ ਉਹਨਾਂ ਨੇ ਮੁੱਖ ਰੱਖ ਕੇ ਤੇ ਇੱਥੇ ਬੀਬੀਆਂ ਦੇ ਹੱਥਾਂ ਵਿੱਚ ਗਜਰੇ ਚੂੜੀਆਂ ਪਾਈਆਂ ਨੇ। ਇਹ ਬਹੁਤ ਵਧੀਆ ਬਾਬਾ ਜੀ ਨੇ ਜਿਹੜੇ ਜਾਗਰੂਕ ਕਰ ਰਹੇ ਨੇ ਤੇ ਸਾਨੂੰ ਬਹੁਤ ਵਧੀਆ ਲੱਗਦੇ ਨੇ।
ਵਾਹ ਜੀ ਵਾਹ।
ਮਾਲਕ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ ਤੇ ਦੁਨੀਆ ਨੂੰ ਵੀ ਚੜ੍ਹਦੀ ਕਲਾ ਰੱਖੇ। ਵਾਹਿਗੁਰੂ।
ਹਾਂਜੀ, ਆ ਤੀਆਂ ਦੇ ਬਾਰੇ ਮੈਂ ਤਾਂ ਨਹੀਂ ਕੁਝ ਬਹੁਤਾ ਬੋਲਣਾ, ਸੰਤ ਗਿਆਨੀ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੇ ਪਾਸੋਂ ਸੁਣੋ ਵੀ ਤੀਆਂ ਕਦੋਂ ਸ਼ੁਰੂ ਹੋਈਆਂ, ਤੀਆਂ ਦਾ ਤਿਉਹਾਰ ਕੀ ਆ।
ਇੱਕ ਗੱਲ ਕਿਤੇ ਭੁੱਲ ਨਾ ਜਾਂਦੀ ਹੋਵੇ, ਇਸ ਸਾਉਣ ਦੇ ਮਹੀਨੇ ਵਿੱਚ ਇੱਕ ਕੁਰੀਤੀ ਹੁੰਦੀ ਹੈ ਪਿੰਡਾਂ ਵਿੱਚ, ਕੁਰੀਤੀ। ਸਾਉਣ ਦੇ ਮਹੀਨੇ 'ਚ ਮੇਰਾ ਖਿਆਲ ਹੈ ਆ ਜਿਹੜੀਆਂ ਤੀਆਂ ਲੱਗਦੀਆਂ, ਤੀਆਂ ਸਾਉਣ ਦੇ ਮਹੀਨੇ 'ਚ ਹੀ ਲੱਗਦੀਆਂ ਨਾ। ਸਾਉਣ ਦੇ ਮਹੀਨੇ ਐਤਵਾਰ ਵਾਲੇ ਦਿਨ ਸੋ ਆਮ ਤੌਰ ਤੇ ਧੀਆਂ ਭੈਣਾਂ ਵਿਆਹੀਆਂ ਵੀ ਪੇਕੇ ਘਰੀਂ ਆ ਕੇ ਆ ਜਾਂਦੀਆਂ ਨੇ, ਉਹ ਫਿਰ ਬਾਹਰ ਚਲੀਆਂ ਜਾਂਦੀਆਂ ਨੇ। ਬਾਹਰ ਜਾ ਕੇ ਜਿੰਨੀਆਂ ਗੰਦੀਆਂ ਗਾਲਾਂ ਉਹਨਾਂ ਨੂੰ ਚੇਤੇ ਆਉਣ, ਇੱਕ ਦੂਜੀਆਂ ਇੱਕ ਦੂਜੀ ਨੂੰ ਜਾ ਕੇ ਸੁਣਾਉਂਦੀਆਂ ਨੇ। ਉੱਥੇ ਨੱਚਦੀਆਂ ਤੇ ਟੱਪਦੀਆਂ ਤੇ ਕੁਰੀਤੀਆਂ ਕਰਦੀਆਂ ਹਨ। ਮਨ ਚਲੇ ਮੁੰਡੇ ਵੀ ਪਾਸੇ ਜਾ ਜਾ ਕੇ ਆਪਣੀਆਂ ਭੈਣਾਂ ਨੱਚਦੀਆਂ ਨੂੰ ਵੇਹਣ ਕਿ ਦੂਜਾ ਕਹਿੰਦਾ ਮੇਰੀ ਭੈਣ ਬਹੁਤੀ ਨੱਚੀ ਹੈ, ਦੂਜਾ ਕਹਿੰਦਾ ਤੇਰੀ ਭੈਣ ਬਹੁਤੀ ਨੱਚੀ ਹੈ। ਉਹ ਕਿਹੜੀ ਬੇਸ਼ਰਮੀ ਹੈ ਜਿਹੜੀ ਉੱਥੇ ਤੀਆਂ ਦੇ ਵਿੱਚ ਨਹੀਂ ਹੁੰਦੀ? ਇਹ ਸ਼ੁਰੂ ਕਿੱਥੋਂ ਹੋਈ ਭਲਾ? ਵਿਚਾਰ ਕਰਨੀ ਚਾਹੀਦੀ ਹਰੇਕ ਗੱਲ ਦੀ। ਇਹ ਤੀਆਂ ਚੱਲੀਆਂ ਕਿੱਥੋਂ? ਤੀਆਂ ਨਾਮ ਇਸਤਰੀਆਂ ਦਾ ਹੈ, ਇਹ ਮਾਲਵੇ ਦੀ ਬੋਲੀ ਹੈ। ਤੀ ਇਸਤਰੀ ਨੂੰ ਕਹਿੰਦੇ ਹਨ। ਗੁਰੂ ਕੀ ਬਾਣੀ ਵਿੱਚ ਵੀ ਤੀ ਇਸਤਰੀ ਦਾ ਨਾਂ ਹੀ ਹੈ। ਇਹ ਤੀਆਂ ਇਹਨਾਂ ਨੂੰ ਇੱਧਰ ਅੰਮ੍ਰਿਤਸਰ ਦੇ ਜ਼ਿਲ੍ਹੇ ਵੱਲ, ਲਾਹੌਰ ਜ਼ਿਲ੍ਹੇ ਵਿੱਚ ਵੱਲ ਸਾਵੇਂ ਕਹਿੰਦੇ ਹਨ, ਸਾਵੇਂ। ਸੋ ਵੱਖਰੀ ਵੱਖਰੀ ਇਲਾਕਿਆਂ ਦੀ ਵੱਖਰੀ ਵੱਖਰੀ ਬੋਲੀ ਹੈ। ਇਹ ਮੁਸਲਮਾਨਾਂ ਨੇ ਖਾਲਸਾ ਜੀ ਸ਼ੁਰੂ ਕੀਤੀਆਂ ਸਨ। ਮੁਸਲਮਾਨਾਂ ਨੇ ਮੁਸਲਮਾਨਾਂ ਦਾ ਜਦੋਂ ਜ਼ੋਰ ਸੀ ਉਸ ਮੌਕੇ ਤੇ ਉਹਨਾਂ ਨੇ ਸਾਉਣ ਦੇ ਮਹੀਨੇ ਵਿੱਚ ਆਉਣਾ, ਐਤਵਾਰ ਦਾ ਦਿਨ ਮਿੱਥਿਆ ਹੋਣਾ। ਹੁਕਮ ਸੀ ਉਹਨਾਂ ਦਾ ਕਿ ਕੋਈ ਕੁੜੀ, ਕੋਈ ਇਸਤਰੀ ਜਿਹੜੀ ਪੰਜਾਹ ਸਾਲ ਤੋਂ ਘੱਟ ਹੈ, ਉਹ ਹਰੇਕ ਬਾਹਰ ਨਿਕਲੇ ਪਿੰਡ ਚੋਂ। ਜਿਹੜੀ ਘਰ ਵਿੱਚ ਰਹਿ ਜਾਵੇ, ਲੱਭ ਪਵੇ, ਉਹਨੂੰ ਸਾਰਿਆਂ ਦੇ ਸਾਹਮਣੇ ਉਹਦੀ ਬੇਇੱਜ਼ਤੀ ਕਰਕੇ ਉਹਨੂੰ ਟੁਕੜਾ ਟੁਕੜਾ ਕੀਤਾ ਜਾਂਦਾ ਔਰ ਉਹਨੂੰ ਬਾਹਰ ਕੱਢ ਕੇ, ਧਿਆਨ ਦੇ ਨਾਲ ਮਾਤਾ ਸੁਣਨ ਵਾਲੀ ਗੱਲ ਹੈ, ਬਾਹਰ ਕੱਢ ਕੇ ਉਹਨਾਂ ਸਾਰੀਆਂ ਨੂੰ ਤੇ ਮੁਸਲਮਾਨਾਂ ਨੇ ਚਾਰ ਚੁਫੇਰੇ ਖੜੇ ਹੋ ਜਾਣਾ ਤੇ ਉਹਨਾਂ ਨੌਜਵਾਨ ਕੁੜੀਆਂ ਨੂੰ ਨੰਗੀਆਂ ਕਰਕੇ ਨਚਾਉਣਾ, ਜਿਹੜੀ ਉਹਨਾਂ ਵਿੱਚ ਪਸੰਦ ਆਵੇ ਉਹਨੂੰ ਬੰਨ੍ਹ ਕੇ ਤੇ ਆਪਣੀ ਬੇਗਮ ਬਣਾਉਣਾ। ਇਹ ਬੇਸ਼ਰਮੀ ਦਾ ਕਾਰਨ ਸੀ ਬੜਾ ਭਾਰੀ, ਇਹ ਬੇਇੱਜ਼ਤੀ ਦੀ ਗੱਲ ਸੀ ਬੜੀ ਭਾਰੀ। ਉਦੋਂ ਇਹ ਤੀਆਂ ਲੱਗਣੀਆਂ ਮੁਸਲਮਾਨਾਂ ਨੇ ਸ਼ੁਰੂ ਕੀਤੀਆਂ। ਇਹ ਕੁਰੀਤੀ ਗੁਰਮੁਖ ਪਿਆਰਿਆਂ ਨੇ ਤੇ ਜ਼ੋਰ ਲਾ ਕੇ ਹਟਾ ਲਈ ਹੈ, ਬਹੁਤ ਨਗਰਾਂ ਵਿੱਚੋਂ ਹਟ ਚੁੱਕੀ ਹੈ। ਮਹਾਂਪੁਰਖ ਬੜਾ ਦ੍ਰਿੜਤਾ ਨਾਲ ਇਹਦੇ ਬਾਰੇ ਪ੍ਰਚਾਰ ਕਰਿਆ ਕਰਦੇ ਸਨ। ਅੱਜ ਦੇ ਦਿਨ ਸਾਉਣ ਦੇ ਮਹੀਨੇ ਦਾਸ ਨੂੰ ਵੀ ਚੇਤੇ ਆਈ ਹੈ। ਇਸ ਵਾਸਤੇ ਜਿਹੜੀਆਂ ਧੀਆਂ ਭੈਣਾਂ ਨੂੰ ਆਪਣੇ ਭਰਾਵਾਂ ਦੀ ਤੇ ਮਾਪਿਆਂ ਦੀ ਇੱਜ਼ਤ ਚਾਹੀਦੀ ਹੈ, ਉਹ ਤਾਂ ਅੱਜ ਤੋਂ ਲੈ ਕੇ ਗੰਦੀਆਂ ਤੀਆਂ ਵਿੱਚ ਬਾਹਰ ਜਾ ਕੇ ਨੱਚਣ ਟੱਪਣ ਨਾ। ਤੇ ਜਿਨ੍ਹਾਂ ਨੇ ਖਿਆਲ ਕਰਨਾ ਅਸੀਂ ਆਪਣੇ ਭਰਾਵਾਂ ਨੂੰ ਨੱਚ ਨੱਚ ਕੇ ਵਿਖਾਉਣਾ ਹੈ, ਤੇ ਅਸੀਂ ਇਹ ਜਿਵੇਂ ਵੇਸਵਾ ਨੱਚਦੀਆਂ ਨੇ ਤੇ ਜਿਵੇਂ ਐਕਟਰਸਾਂ ਨੱਚਦੀਆਂ ਨੇ, ਉਹੋ ਜਿਹੀਆਂ ਨਾਚੀਆਂ ਅਸੀਂ ਵੀ ਬਣਨਾ, ਅਸੀਂ ਇੱਜ਼ਤ ਕੋਈ ਨਹੀਂ ਰੱਖਣੀ, ਉਹ ਉਹਨਾਂ ਦੀ ਮਰਜ਼ੀ ਰਹੀ। ਇਹ ਤੋਂ ਵੱਧ ਕਹਿਣ ਦੀ ਮੈਂ ਜ਼ਰੂਰਤ ਨਹੀਂ ਸਮਝਦਾ। ਇਹ ਤੀਆਂ ਬਿਲਕੁਲ ਮਨਮਤ ਹੈ, ਇਹ ਗੁਰੂ ਕੀ ਮਰਿਆਦਾ ਤੋਂ ਉਲਟ ਹੈ।
ਹਾਂਜੀ, ਹੁਣ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੀ ਰਸਨਾ ਤੋਂ ਵੀ ਸੁਣੋ ਤੀਆਂ ਬਾਰੇ।
ਕਦੇ ਸੋਚਿਆ ਆਪਣੇ ਮਨਾਂ ਦੇ ਕੀ ਕਰ ਰਹੇ ਹਾਂ? ਅੱਜ ਜ਼ਮਾਨਾ ਬਣ ਗਿਆ, ਧੀ ਵੀ ਨਾਲ, ਭੈਣ ਵੀ ਨਾਲ, ਘਰ ਵਾਲੀ ਵੀ ਨਾਲ, ਚਲੋ ਚੱਲ ਕੇ ਸਾਰਾ ਪਰਿਵਾਰ ਸਿਨੇਮਾ ਵੇਖ ਆਈਏ।
ਜਾਂ ਤੀਆਂ ਆ ਗਈਆਂ, ਨੱਚ ਟੱਪ ਆਈਏ। ਉਹ ਪਿਆਰੋ, ਕਦੇ ਸਿਨੇਮੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਹੁੰਦਾ ਵੇਖਿਆ? ਕਦੇ ਤੀਆਂ ਦੇ ਵਿੱਚ ਆਨੰਦ ਸਾਹਿਬ ਦੀ ਬਾਣੀ ਪੜ੍ਹਦੇ ਵੇਖੇ ਆ? ਹੁੰਦਾ ਕੀ ਹੈ? ਬੋਲੀਆਂ ਪਾਉਣੀਆਂ, ਭੰਗੜਾ ਪਾਉਣਾ ਤੇ ਗਿੱਧੇ ਪਾਉਣੇ, ਨਾਚ ਕਰਨਾ। ਦੱਸੋ, ਜਿੱਥੇ ਐਸਾ ਨੀਚਪੁਣਾ ਹੈ, ਉੱਥੇ ਜੀਵਨ ਸੱਚਾ ਤੇ ਸੁੱਚਾ ਕਿਵੇਂ ਰਹੇਗਾ?
ਹੁਣ ਇਹਦੀ ਕਰਤੂਤ ਸੁਣੋ। ਸਰਸੇ ਵਾਲਾ, ਨਿਰੰਕਾਰੀਆ ਤੇ ਆਸ਼ੂਤੋਸ਼ ਭਈਆ, ਰਾਧਾ ਸੁਆਮੀਆਂ ਸਾਰਿਆਂ ਦੀ ਇਹ ਸਪੋਰਟ ਕਰ ਰਿਹਾ।
ਕਿਸੇ ਧਰਮ ਦੀਆਂ ਬੁਰੀਆਂ ਕਰੀਏ, ਕੋਈ ਰਾਧਾ ਸੁਆਮੀ ਹੋਵੇ, ਕੋਈ ਸੱਚਾ ਸੌਦਾ ਹੋਵੇ, ਕੋਈ ਨੂਰ ਮਹਿਲ ਵਾਲੇ ਹੋਣ, ਕੋਈ ਨਿਰੰਕਾਰੀਏ ਹੋਣ, ਇਹ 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 ਸਾਡੀ ਚੰਗੀ ਸ਼ੁਭ ਸਿੱਖਿਆ ਨਹੀਂ। ਫਿਰ ਕਹਿੰਦੇ ਜੀ ਸਿੰਘ ਸ਼ਹੀਦ ਹੋ ਗਏ, ਆ ਹੋ ਗਿਆ। ਨਿਰੰਕਾਰੀਆਂ ਨਾਲ ਟੱਕਰ ਲਾਈ ਤੇ ਕੀ ਖੱਟਿਆ? ਕਹਿਣ ਲੱਗੇ ਆਸ਼ੂਤੋਸ਼ ਦਾ ਕਿਤੇ ਸਮਾਗਮ ਨਹੀਂ ਹੋਣ ਦੇਣਾ। ਦੱਸੋ, ਉਹ ਬੈਠੇ ਆ, ਸਮਾਗਮ ਹੋ ਰਹੇ ਆ, ਨਿਰੰਕਾਰੀਆਂ ਦੇ ਹੋਈ ਜਾ ਰਹੇ ਨੇ। ਰਾਧਾ ਸੁਆਮੀ ਮਤ ਪੰਜਾਬ ਦੇ ਵਿੱਚ ਚੱਲਦਾ ਹੈ, ਸੱਚੇ ਸੌਦੇ ਵਾਲਾ ਆਪਣੀ ਥਾਂ ਤੇ।
ਤੇ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ ਸੀ, ਜਿਹਦਾ ਸਿੱਖ ਸੰਗਤਾਂ ਨੇ ਵਿਰੋਧ ਕੀਤਾ, ਝੂਠੇ ਸੌਦੇ ਵਾਲੇ ਨੂੰ ਮਾਫੀ ਦਿੱਤੀ, ਉਹ ਵੀ ਇਸ Video ਵਿੱਚ ਕਹਿ ਰਿਹਾ। ਤੇ ਸੰਤ ਗਿਆਨੀ ਜਰਨੈਲ ਸਿੰਘ ਜੀ ਦੇ ਵਿਰੁੱਧ ਤੇ ਅਖੰਡ ਕੀਰਤਨੀ ਜਥੇ ਦੇ ਜਿਹੜੇ ਸਿੰਘ ਸ਼ਹੀਦ ਹੋਏ ਸੀ ਉਹਨਾਂ ਦੇ ਵਿਰੁੱਧ ਵੀ ਇਹਨੇ ਇਸੇ Video ਦੇ ਵਿੱਚ ਬੋਲਿਆ, ਧਿਆਨ ਦੇ ਨਾਲ ਸੁਣਿਓ।
ਆ ਤਾਂ ਸ਼ਰਮ ਹੀ ਲਾਹ ਦੀ ਸਾਰਿਆਂ ਨੇ। ਇੱਕ ਟੱਕ ਬੋਲਣ ਲੱਗੇ ਜੀ ਪੰਜ ਪਿਆਰਿਆਂ ਨੇ ਆਹ ਫੈਸਲਾ ਗਲਤ ਲਿਆ, ਉਹ ਲਿਆ, ਇਹ ਲਿਆ, ਅਕਾਲੀਆਂ ਦਾ, ਇਹਨਾਂ ਦਾ, ਉਹਨਾਂ ਦਾ। ਭਾਈ ਸ਼ਾਂਤੀ ਬਹਾਲ ਕਰਨੀ ਅਸੀਂ ਵਧਾਈ ਦਿਆਂਗੇ। ਜਿਹੜੇ ਸ਼ਾਂਤੀ ਦਾ ਸੰਦੇਸ਼ ਦਿੰਦੇ ਨੇ ਉਹ ਚੰਗੇ ਆ, ਲੜਾਈਆਂ ਦਾ ਚੰਗਾ ਹੈ। ਅੱਗੇ ਨਿਰੰਕਾਰੀਆਂ ਦੇ ਕਤਲੇਆਮ ਤੋਂ ਗੱਲਾਂ ਸ਼ੁਰੂ ਹੋਈਆਂ, ਕਿੰਨੇ ਸਿੱਖਾਂ ਦੇ ਨੁਕਸਾਨ ਹੋਏ। ਕਹਿੰਦੇ ਹਿੰਦੂਆਂ ਨੂੰ ਫੜ ਲਓ ਜੀ, ਪੰਜਾਬ 'ਚ ਮਾਰ ਦਿਓ, ਲਾ ਲਓ ਗੱਡੀਆਂ 'ਚ। ਪਰ ਇਹ ਨਹੀਂ ਪਤਾ ਸੀ ਉਹਨਾਂ ਸਿੱਖਾਂ ਨੂੰ ਕਿ ਜਿਹੜੇ ਸਿੱਖ ਪੰਜਾਬ ਤੋਂ ਬਾਹਰ ਵੱਸਦੇ ਆ ਉਹਨਾਂ ਦਾ ਹਾਲ ਕੀ ਹੋਏਗਾ, ਉਹਨਾਂ ਦੇ ਗਲਾਂ 'ਚ ਟਾਇਰ ਪਵਾਉਣਾ ਪਾਉਣ ਵਾਲਾ ਕੌਣ ਹੈ, ਉਹਨਾਂ ਦੀਆਂ ਦੁਕਾਨਾਂ ਸਾੜਨ ਦੇ ਜ਼ਿੰਮੇਵਾਰ ਕੌਣ ਨੇ। ਅਸੀਂ ਕਹਾਂਗੇ ਅਸੀਂ ਏਦਾਂ ਨਹੀਂ ਸਮਾਗਮ ਕਰਨ ਦੇਣਾ, ਏਦਾਂ ਨਹੀਂ ਹੋਣ ਦੇਣਾ ਪੰਜਾਬ ਵਿੱਚ। ਪੰਜਾਬ ਤੋਂ ਬਾਹਰ ਸਿੱਖਾਂ ਦੇ ਉੱਤੇ ਜੇ ਹੋ ਜੇ ਵੀ ਇਹਨਾਂ ਨੂੰ ਅਸੀਂ ਕਿਸੇ ਗੁਰਦੁਆਰੇ ਨਹੀਂ ਬਣਾਉਣ ਦੇਣੇ।
ਆਹ ਕਰਤੂਤ ਦੇ ਮਾਲਕ ਆ ਇਹ।